ਸਤਿ ਸ਼੍ਰੀ ਅਕਾਲ ਜੀ। ਵੀਡੀਓ ਜਿਹੜੀ ਬਣ ਰਹੀ ਹੈ, ਉਹ ਬਣ ਰਹੀ ਹੈ ਗੂੰਦ ਸਿਆਹ, ਜਿਹਨੂੰ ਕਾਲੀ ਗੂੰਦ ਕਹਿੰਦੇ ਹਨ। ਇਹ ਹੈ ਕਾਲੀ ਗੂੰਦ, ਕਾਲੀ ਗੂੰਦ ਹੈ ਤੇ ਇਸ ਨੂੰ ਗੂੰਦ ਸਿਆਹ ਵੀ ਕਿਹਾ ਜਾਂਦਾ ਹੈ। ਅਤੇ ਇਹ ਗੂੰਦ ਜਿਹੜੀ ਹੈ, ਇੰਨਾ ਇਹਦਾ ਫਾਇਦਾ ਹੈ ਵੀ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਇਹ ਗੂੰਦ ਜਿਹੜੀ ਹੈ, ਇਹ ਗੂੰਦ ਦਰਦਾਂ ਵਾਸਤੇ ਸੋਨੇ ਤੇ ਸੁਹਾਗਾ ਔਰ ਇਹ ਗੂੰਦ ਜਿਹੜੀ ਹੈ ਬਹੁਤ ਜ਼ਿਆਦਾ ਵਧੀਆ ਹੈ। ਅਤੇ ਇੰਨਾ ਹੀ ਨਹੀਂ ਵੀ ਇਹ ਜਿਹੜੀ ਗੂੰਦ ਹੈ, ਤੁਹਾਡਾ ਲੱਕ ਦਰਦ, ਮੋਢੇ ਦਰਦ, ਗੋਡੇ ਦਰਦ, sciatica pain, cervical pain, sugar, ਇੱਥੋਂ ਤੱਕ ਕਿ ਜਿਹੜੀ ਕਾਲੀ ਗੂੰਦ ਹੈ, ਇਹ ਹਾਰਟ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਅਗਰ ਤੁਹਾਡੀਆਂ ਨਸਾਂ ਬਲਾਕੇਜ ਹਨ ਤਾਂ ਤੁਸੀਂ ਇਹ ਗੂੰਦ ਦਾ ਇਸਤੇਮਾਲ ਜ਼ਰੂਰ ਕਰੋ। ਤੇ ਗੂੰਦ ਜਿਹੜੀ ਹੈ, ਉਹ ਚਮਚਾ ਜਿਹੜਾ ਹੈ, ਛੋਟਾ ਚਮਚਾ, ਉਹਦਾ ਅੱਧਾ ਹਿੱਸਾ, ਉਸ ਤੋਂ ਵੀ ਥੋੜੀ ਗੂੰਦ ਲੈਣੀ ਹੈ। ਤੁਸੀਂ ਪਾਣੀ 'ਚ ਘੋਲ ਕੇ ਲੈ ਸਕਦੇ ਹੋ, ਦਹੀਂ 'ਚ ਲੈ ਸਕਦੇ ਹੋ, ਦੁੱਧ ਨਾਲ ਲੈ ਸਕਦੇ ਹੋ ਤੇ ਸ਼ਹਿਦ ਵਿੱਚ ਪਾ ਕੇ ਵੀ ਲੈ ਸਕਦੇ ਹੋ ਤੇ ਗੁੜ ਨਾਲ ਵੀ ਲੈ ਸਕਦੇ ਹੋ। ਬਾਕੀ ਇਹ ਦਿਨ 'ਚ ਦੋ ਵਾਰੀ ਲਓ। ਤੁਹਾਨੂੰ ਗੰਠੀਏ ਦੀ ਪ੍ਰੋਬਲਮ ਹੈ, ਕਿਉਂਕਿ ਮੈਂ ਕੱਲ ਜਿਹੜਾ ਤੇਲ ਬਣਾਉਣ ਦੀ ਵੀਡੀਓ ਦੱਸੀ ਸੀ, ਉਹ ਤੇ ਮਸਾਜ ਦਾ ਤੇਲ ਹੈ ਨਾ। ਹੁਣ ਤੁਸੀਂ ਜਿਹੜੀ ਚੀਜ਼ ਖਾਣੀ ਹੈ, ਮੈਂ ਉਹਦੀ ਵੀਡੀਓ ਬਣਾ ਰਿਹਾ ਹਾਂ, ਕਾਲੀ ਗੂੰਦ। ਬਾਕੀ ਅਗਰ ਜੇ ਤੁਸੀਂ ਤੁਹਾਨੂੰ ਕਾਲੀ ਗੂੰਦ ਨਹੀਂ ਮਿਲਦੀ, ਤੁਸੀਂ ਚਾਰ ਗੂੰਦਾਂ ਜਿਹੜੀਆਂ ਨੇ, ਜਿਵੇਂ ਕਿ ਇੱਕ ਪਿੱਪਲ ਗੂੰਦ ਲੈ ਲਓ, ਫਿਰ ਇੱਕ ਕਤੀਰਾ ਗੂੰਦ ਲੈ ਲਓ, ਇੱਕ ਸ਼ੀਸ਼ਮ ਦੀ ਗੂੰਦ ਲੈ ਲਓ, ਇੱਕ ਨਿੰਮ ਦੀ ਗੂੰਦ ਲੈ ਲਓ, ਮਰਿੰਗੇ ਦੀ ਗੂੰਦ ਲੈ ਲਓ। ਇਹਨਾਂ ਨੂੰ ਮਿਕਸ ਕਰਕੇ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ, ਪੀਸ ਕੇ ਤੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਧਾਗਾ ਮਿਸ਼ਰੀ ਨਾਲ ਵੀ ਇਹਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਬਾਕੀ ਇਹ ਜਿਹੜੀ ਗੂੰਦ ਹੈ, ਵਾਤ, ਪਿੱਤ ਤੇ ਕਫ ਇਨਸਾਨ ਦੇ ਵਿੱਚ ਤਿੰਨ ਹੀ ਰੋਗ ਹੁੰਦੇ ਹਨ, ਵਾਤ ਰੋਗ, ਪਿੱਤ ਰੋਗ ਤੇ ਕਫ ਰੋਗ। ਵਾਤ ਰੋਗ ਜਿਹੜਾ ਹੈ ਉਹ ਗੈਸ ਕਰਕੇ ਹੈ। ਪਿੱਤ ਰੋਗ ਜਿਹੜਾ ਉਹ ਤੁਹਾਡਾ ਗਰਮੀ ਹੋ ਜਾਂਦੀ ਹੈ ਤੇ ਫਿੰਸੀਆਂ ਵਗੈਰਾ, ਬਾਥਰੂਮ ਪੀਲਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਕਫ ਰੋਗ ਜਿਹੜਾ ਹੈ ਉਹ ਤੁਹਾਨੂੰ ਬਲਗਮ, ਖਾਂਸੀ ਵਗੈਰਾ, ਇਹ ਉਹਨਾਂ ਤਿੰਨਾਂ ਰੋਗਾਂ ਨੂੰ ਠੀਕ ਕਰਦੀ ਹੈ। ਤੇ ਇਸ ਤੋਂ ਇਲਾਵਾ ਜੇ ਤੁਸੀਂ ਕੋਈ ਲੱਡੂ ਬਣਾਉਣੇ ਆ ਜਾਂ ਪੰਜੀਰੀ ਬਣਾਉਣੀ ਹੈ, ਤੁਸੀਂ ਉਸ ਦੇ ਵਿੱਚ ਵੀ ਇਸ ਨੂੰ ਪਾ ਸਕਦੇ ਹੋ। ਤੇ ਜੇ ਦੇਖਿਆ ਜਾਏ ਆਮ ਤੌਰ ਤੇ, ਤੇ ਇਹ ਇਮਿਊਨਿਟੀ ਜਿਹੜੀ ਹੈ ਇਨਸਾਨ ਦੀ, ਉਸ ਨੂੰ ਸਟਰੋਂਗ ਕਰਦੀ ਹੈ। ਬਾਕੀ ਇਹਦੀ ਪਹਿਚਾਣ ਕੀ ਹੈ? ਇਹਦੀ ਪਹਿਚਾਣ ਹੈ ਵੀ ਜਦੋਂ ਤੁਸੀਂ ਇਸ ਨੂੰ ਗ੍ਰਾਈਂਡ ਕਰੋਗੇ ਤੇ ਥੋੜ੍ਹੇ ਚਿਰ ਬਾਅਦ ਤੁਸੀਂ ਰੱਖੋਗੇ, ਇਹ ਫਿਰ ਉਸੇ ਤਰ੍ਹਾਂ ਹੀ ਹੋ ਜਾਏਗੀ ਜਿਹੜੀ ਪਹਿਲੀ ਹਾਲਤ ਦੇ ਵਿੱਚ ਤੁਸੀਂ ਇਹ ਕੀਤੀ ਸੀ। ਬਾਕੀ ਅਗਰ ਜੇ ਤੁਹਾਡੇ 'ਚ ਸਰੀਰਕ ਕਮਜ਼ੋਰੀ ਹੈ ਤਾਂ ਤੁਸੀਂ ਕਾਲੀ ਗੂੰਦ ਲੈਣੀ ਹੈ, ਬਰਾਬਰ ਮਾਤਰਾ 'ਚ ਲੈਣੀ ਹੈ। ਕਾਲੀ ਗੂੰਦ, ਅਸ਼ਵਗੰਧਾ, ਰੂਮੀ ਮਸਤਗੀ, ਜਟਾਮਾਨਸੀ ਤੇ ਸ਼ਿਲਾਜੀਤ ਤੇ ਮੁਰੰਗੇ ਦੀ ਗੂੰਦ ਜਾਂ ਉਹਦਾ ਪਾਊਡਰ, ਇਹਨਾਂ ਨੂੰ ਮਿਕਸ ਕਰ ਲਓ ਤੇ ਮਿਕਸ ਕਰਨ ਤੋਂ ਬਾਅਦ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਤੁਹਾਡੀ ਅੰਦਰੂਨੀ ਕਮਜ਼ੋਰੀ ਜਿਹੜੀ ਹੈ ਉਹ ਠੀਕ ਹੋ ਜਾਵੇਗੀ। ਬਾਕੀ ਮਰਦਾਂ ਦੀ ਤਾਕਤ ਜੋ ਕਮਜ਼ੋਰ ਹਨ ਉਸ ਨੂੰ ਤੇ ਬਹੁਤ ਜਲਦੀ ਠੀਕ ਕਰਦੀ ਹੈ। ਸ਼ੂਗਰ ਦੇ ਮਰੀਜ਼ ਇਸ ਦਾ ਇਸਤੇਮਾਲ ਜ਼ਰੂਰ ਕਰਨ, ਕਿਉਂਕਿ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਬਾਕੀ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਦਰਦ ਹੈ ਉਹ ਵੀ ਇਸ ਦਾ ਇਸਤੇਮਾਲ ਕਰ ਸਕਦੇ ਆ। ਬੈਕ ਪੇਨ ਹੈ ਜਿਨ੍ਹਾਂ ਦੇ ਬਹੁਤ ਜ਼ਿਆਦਾ, ਇਸਤੇਮਾਲ ਕੀਤਾ ਜਾ ਸਕਦਾ। ਤੇ ਜੇ ਅਗਰ ਤੁਹਾਡੇ ਪੈਰ ਸੁੱਜ ਗਏ ਆ ਜਾਂ ਪੈਰਾਂ 'ਚ ਦਰਦ ਹੈ ਤਾਂ ਤੁਸੀਂ ਸ਼ਹਿਦ ਦੇ ਵਿੱਚ ਮਿਲਾ ਕੇ ਇਸ ਨੂੰ ਖਾ ਸਕਦੇ ਹੋ। ਬਾਕੀ ਇਹ ਚੀਜ਼ ਜਿਹੜੀ ਹੈ ਇੱਥੇ ਤੇ ਨਹੀਂ ਮਿਲਦੀ, ਲੇਕਿਨ ਇੰਡੀਆ ਦੇ ਵਿੱਚ ਤੇ ਆਮ ਇਹ ਮਿਲ ਸਕਦੀ ਹੈ। ਇਸ ਕਰਕੇ ਤੁਸੀਂ ਇਸ ਨੂੰ ਲਿਆ ਕੇ ਇਸਤੇਮਾਲ ਕਰੋ। ਤੁਹਾਡੇ ਜਿੰਨੀਆਂ ਵੀ ਦਰਦਾਂ ਹਨ, ਸਿਰ ਤੋਂ ਲੈ ਕੇ ਪੈਰ ਤੱਕ ਹਰ ਦਰਦ ਦਾ ਇਲਾਜ ਹੈ ਗੂੰਦ ਸਿਆਹ, ਕਾਲੀ ਗੂੰਦ।
ਬਾਕੀ ਇਸ ਦਾ ਅਸਰ ਜੇ ਤੁਸੀਂ ਕਹੋਗੇ ਵੀ ਯਕਦਮ ਹੋ ਜਾਏਗਾ, ਉਹ ਨਹੀਂ ਹੋਏਗਾ। ਆਸਤਾ ਆਸਤਾ ਇਹਦਾ ਅਸਰ ਹੋਏਗਾ, ਪਰ ਹੋਏਗਾ ਪੱਕੇ ਪੈਰ ਤੇ। ਬਾਕੀ ਤੁਸੀਂ ਜੇ ਅਗਰ ਲੱਡੂ ਬਣਾਉਣੇ ਹੋਣ ਤਾਂ ਤੁਸੀਂ ਉਹਦੇ ਵਿੱਚ ਵੀ ਇਸ ਨੂੰ ਪਾ ਸਕਦੇ ਹੋ। ਬਾਕੀ ਸਰਵਾਈਕਲ ਹੈ ਤੁਹਾਡੇ ਤੇ ਤੁਸੀਂ ਉਸ ਇਸ ਦਾ ਇਸਤੇਮਾਲ ਕਰ ਸਕਦੇ ਹੋ। ਬਾਕੀ ਇਹ ਚੀਜ਼ ਬਹੁਤ ਵਧੀਆ ਹੈ, ਇੱਕ ਵਾਰੀ ਇਸਤੇਮਾਲ ਕਰਕੇ ਦੇਖੋ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਵਗੈਰਾ ਕਰ ਲਓ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏ।